ਐਕਚੁਅਲੀ ਮੈਂ ਇਹ ਕਹਿਣਾ ਚਾਹਾਂਗਾ, ਵਿਰੋਧੀਆਂ ਕੋਲੇ ਕੋਈ ਬੋਲਣ ਨੂੰ ਗੱਲ ਹੈ ਨਹੀਂ। ਜੇ ਮੈਂ ਕਹਿ ਸਕਾਂ ਕਿ ਪੰਜਾਬ ਦੀ ਜੇ ਕਾਇਆਕਲਪ ਹੋ ਰਹੀ ਹੈ, ਜੇ ਪੰਜਾਬ ਦੇ ਵਿੱਚ ਲੋਕਾਂ ਤੋਂ ਦਿੱਤਾ ਟੈਕਸ ਦਾ ਪੈਸਾ ਅੱਜ ਲੋਕਾਂ ਦੇ ਵਿੱਚ ਜਾ ਰਿਹਾ, ਪਹਿਲੀ ਸਰਕਾਰ ਹੈ। ਔਰ ਤੁਸੀਂ ਦੇਖਦੇ ਸੀ ਕਿ ਜਿੱਥੇ ਜਿਹੜੀਆਂ ਰਵਾਇਤੀ ਸਰਕਾਰਾਂ ਸੀਗੀਆਂ, 5 ਸਾਲ ਆਖਰੀ ਸਾਲ ਦੇ ਵਿੱਚ ਆਹ ਮੁਹੱਲਿਆਂ ਗਲੀਆਂ 'ਚ ਆਉਂਦੀਆਂ ਸੀਗੀਆਂ, ਆ ਕੇ ਲੋਕਾਂ ਦੇ ਕੰਮ ਪੁੱਛ ਲੈਂਦੀਆਂ, ਜੇ ਕੋਈ ਹੋ ਗਿਆ ਤਾਂ ਵੀ ਠੀਕ ਹੈ, ਜੇ ਨਹੀਂ ਹੋਇਆ ਤਾਂ ਵੀ ਠੀਕ ਹੈ। ਔਰ ਉਹਨਾਂ ਕੋਲ ਕੋਈ ਪਲੇਟਫਾਰਮ ਨਹੀਂ ਬੋਲਣ ਜੋਗਾ, ਕਿਉਂਕਿ ਉਹਨਾਂ ਨੇ ਲੰਬਾ ਅਰਸਾ ਰਾਜ ਕੀਤਾ। ਜੇ ਆਪਾਂ ਕਹਿ ਸਕੀਏ 10 ਸਾਲ Akali Dal ਬੀਜੇਪੀ ਦਾ ਰਾਜ ਰਿਹਾ, ਤੁਸੀਂ ਆਪ ਦੇਖ ਲਓ ਕਿੰਨੀਆਂ ਉਪਲਬਧੀਆਂ ਸੀਗੀਆਂ। ਜੇ ਅੱਜ ਉਹਨਾਂ ਨੂੰ ਯਾਦ ਆ ਗਈ ਪੰਜਾਬ ਬਚਾਓ ਦੀ, ਕਿ ਪੰਜਾਬ ਤਾਂ ਉਹਨਾਂ ਦੇ ਹੱਥ ਸੀਗਾ, ਸਾਡੇ ਕੋਲ ਤਾਂ 1.5-2 ਸਾਲ ਦੇ ਲੋਕਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਪਰ ਕਿਤੇ ਨਾ ਕਿਤੇ ਜੇ 10 ਸਾਲ ਉਹਨਾਂ ਨੇ ਰਾਜ ਕਰ ਲਿਆ, 5 ਸਾਲ ਹੁਣ ਉਹਨਾਂ ਨੇ ਕਾਂਗਰਸ ਨੇ ਰਾਜ ਕਰ ਲਿਆ, ਉਸ ਤੋਂ ਪਹਿਲਾਂ ਵੀ ਕਾਂਗਰਸ ਦਾ ਰਾਜ ਰਿਹਾ, ਉਦੋਂ ਕਿਉਂ ਨਾ ਪੰਜਾਬ ਬਚਾਇਆ ਗਿਆ?
ਕਹਿੰਦੇ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜੇ 5 ਸਾਲ ਪੂਰੇ ਕੱਢ ਗਏ ਤਾਂ ਪੰਜਾਬ ਜਿਹੜਾ ਵਾ ਬਹੁਤ ਪਿੱਛੇ ਹੋ ਜਾਏਗਾ।
ਜਿਹੜੇ ਅੱਜ ਕਲੇਮ ਕਰ ਰਹੇ ਨਾ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਨੂੰ ਤਾਂ ਇਹਨਾਂ ਲੋਕਾਂ ਤੋਂ ਬਚਾਉਣ ਦੀ ਲੋੜ ਹੈ।
ਕਹਿੰਦੇ ਡਿਵੈਲਪਮੈਂਟ ਦਾ ਕਹਿ ਰਹੇ ਹੋ, ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ, ਪਰ 70,000 ਕਰੋੜ ਦਾ ਕਰਜ਼ਾ 2 ਸਾਲਾਂ ਦੇ ਵਿੱਚ ਜ਼ਰੂਰ ਚਾੜਤਾ ਵਾ। ਜਿਹੜੇ ਸਾਨੂੰ ਕਰਜ਼ੇ ਨੂੰ ਲੈ ਕੇ ਭੰਡਦੇ ਸੀਗੇ, ਹੁਣ ਆਪ ਵੱਡੇ ਪੱਧਰ 'ਤੇ ਕਰਜ਼ਾ ਲੈ ਰਹੇ ਨੇ ਤੇ ਤਨਖਾਹ ਦੇਣ ਜੋਗੇ ਪੈਸੇ ਨਹੀਂ ਇਹਨਾਂ ਕੋਲ।
ਸਭ ਤੋਂ ਵੱਡੀ ਗੱਲ ਇਹ ਹੈ, ਅੰਕੜੇ ਬੋਲਣਗੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਕਰਜ਼ੇ ਚੱਕੇ ਹੋਏ ਸੀ, ਉਹਦਾ ਵਿਆਜ ਸਾਡੀ ਸਰਕਾਰ ਦੇ ਰਹੀ ਹੈ। ਜੇ ਕਹਿੰਦੇ ਸਾਡੇ ਕੰਮ ਇਹ ਕਰ ਰਹੇ, ਸਾਡੇ ਕੰਮ ਤਾਂ ਤੁਹਾਡੇ ਤਾਂ ਤੁਸੀਂ ਨੀਂਹ ਪੱਥਰ ਲਾ ਕੇ ਚਲੇ ਗਏ। ਇੱਕ ਪੱਥਰ ਦੀ ਕੀਮਤ 6000 ਰੁਪਇਆ, ਉੱਤੇ ਕਰੋੜਾਂ ਦੇ ਪ੍ਰੋਜੈਕਟ ਲਿਖੇ ਨੇ, ਪੈਸਾ ਕਿੱਥੇ ਸੀਗਾ? ਅੱਜ ਬੜੀਆਂ ਗੱਲਾਂ ਕਰਦੇ ਆ ਜੀ ਸੈਂਟਰ ਦਾ ਪੈਸਾ, ਅੱਗੇ ਸੈਂਟਰ ਦਾ ਪੈਸਾ ਕਿਉਂ ਨਹੀਂ ਖਰਚਿਆ ਗਿਆ? ਜੇ ਮੈਂ ਫੰਡ ਸੈਂਟਰ ਲਈ ਪਏ ਪੈਸੇ ਯੂਜ਼ ਕਰ ਰਿਹਾ ਜਾਂ ਪੰਜਾਬ ਸਰਕਾਰ ਦੇ ਯੂਜ਼ ਕਰ ਰਿਹਾ, ਉਹ ਮੇਰੀ ਹਿੰਮਤ ਹੈ ਜਾਂ ਸਰਕਾਰ ਦੀ ਹਿੰਮਤ ਹੈ ਖਰਚ ਕਰ ਰਹੀ ਹੈ, ਇਹਨਾਂ ਕੋਲ ਕਿਉਂ ਨਹੀਂ ਖਰਚ ਕੀਤਾ ਗਿਆ?
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2 ਸਾਲ ਦਾ ਸਮਾਂ ਪੂਰਾ ਹੋਣ ਵਾਲਾ ਵਾ ਤੇ ਵਿਰੋਧੀ ਪਾਰਟੀਆਂ ਲਗਾਤਾਰ ਵੱਡੀ ਬਿਆਨਬਾਜ਼ੀ ਕਰ ਰਹੇ ਨੇ, ਵੱਡੇ ਪ੍ਰੋਗਰਾਮ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਉਲੀਕਦੇ ਹੋਏ ਨਜ਼ਰ ਆ ਰਹੇ ਨੇ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਦੇ ਸ਼ੁਰੂਆਤ ਕੀਤੀ ਹੋਈ ਹੈ ਤੇ ਪੂਰੇ ਪੰਜਾਬ ਦੇ ਵਿੱਚ ਜਾ ਕੇ 2 ਸਾਲ ਦੀ ਕਾਰਗੁਜ਼ਾਰੀਆਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ MLA Madan Lal Bagga. Bagga ਜੀ, ਸਰਕਾਰ ਦੀ ਵੱਡੀਆਂ ਉਪਲਬਧੀਆਂ ਤੁਸੀਂ ਗਿਣਾ ਰਹੇ ਹੋ, ਸਰਕਾਰ ਵੱਲੋਂ ਵੱਡੇ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਜਾ ਰਹੇ ਆ ਉਹ ਗਿਣਾ ਰਹੇ ਹੋ, ਪਰ ਵਿਰੋਧੀ ਤੁਹਾਡੇ ਖਿਲਾਫ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਮੈਂ ਇਹ ਕਹਿਣਾ ਚਾਹਾਂਗਾ, ਵਿਰੋਧੀਆਂ ਕੋਲੇ ਕੋਈ ਬੋਲਣ ਨੂੰ ਗੱਲ ਹੈ ਨਹੀਂ, ਨਾ ਹੀ ਕੋਈ ਪਲੇਟਫਾਰਮ ਹੈ, ਕਿਉਂਕਿ ਪਿਛਲੇ 10 ਸਾਲ ਲਗਾਤਾਰ Akali Dal ਬੀਜੇਪੀ ਨੇ ਰਾਜ ਕੀਤਾ, ਉਸ ਦੇ ਵਿੱਚ ਦਰਮਿਆਨ 5 ਸਾਲ ਕਾਂਗਰਸ ਨੇ ਰਾਜ ਕੀਤਾ। ਔਰ ਤਕਰੀਬਨ ਮੈਂ ਕਹਿ ਸਕਦਾ ਜਿੰਨੀ ਕੁ ਡਿਵੈਲਪਮੈਂਟ 1.5 ਸਾਲ ਦੇ ਵਿੱਚ ਅਰਸੇ 'ਚ ਹੋਈ ਹੈ ਔਰ 117 ਸੀਟਾਂ ਨੇ ਪੰਜਾਬ ਦੀਆਂ, 117 ਸੀਟਾਂ ਦੀ ਡਿਵੈਲਪਮੈਂਟ ਚੱਲ ਰਹੀ ਹੈ। ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਜੀ ਮਾਨ ਉਚੇਚੇ ਤੌਰ 'ਤੇ ਹਰ ਹਫਤੇ ਡਿਵੈਲਪਮੈਂਟ 'ਤੇ ਮੀਟਿੰਗ ਲੈਂਦੇ ਨੇ। ਔਰ ਤਕਰੀਬਨ ਜੇ ਮੈਂ ਕਹਿ ਸਕਾਂ ਕਿ ਪੰਜਾਬ ਦੀ ਜੇ ਕਾਇਆਕਲਪ ਹੋ ਰਹੀ ਹੈ, ਜੇ ਪੰਜਾਬ ਦੇ ਵਿੱਚ ਲੋਕਾਂ ਤੋਂ ਦਿੱਤਾ ਟੈਕਸ ਦਾ ਪੈਸਾ ਅੱਜ ਲੋਕਾਂ ਦੇ ਵਿੱਚ ਜਾ ਰਿਹਾ, ਇਹ ਪਹਿਲੀ ਸਰਕਾਰ ਹੈ। ਔਰ ਤੁਸੀਂ ਦੇਖਦੇ ਸੀ ਕਿ ਜਿੱਥੇ ਜਿਹੜੀਆਂ ਰਵਾਇਤੀ ਸਰਕਾਰਾਂ ਸੀਗੀਆਂ, 5 ਸਾਲ ਆਖਰੀ ਸਾਲ ਦੇ ਵਿੱਚ ਆਹ ਮੁਹੱਲਿਆਂ ਗਲੀਆਂ 'ਚ ਆਉਂਦੀਆਂ ਸੀਗੀਆਂ, ਆ ਕੇ ਲੋਕਾਂ ਦੇ ਕੰਮ ਪੁੱਛ ਲੈਂਦੀਆਂ, ਜੇ ਕੋਈ ਹੋ ਗਿਆ ਤਾਂ ਵੀ ਠੀਕ ਹੈ, ਜੇ ਨਹੀਂ ਹੋਇਆ ਤਾਂ ਵੀ ਠੀਕ ਹੈ। ਫਿਰ ਆ ਕੇ ਮਾਫੀਆਂ ਮੰਗ ਲੈਂਦੇ ਸੀ, ਜੀ ਜੀ ਗਲਤੀ ਹੋ ਗਈ ਹੈ, ਦੁਬਾਰਾ ਫਿਰ ਸਾਨੂੰ ਮੌਕਾ ਦੇ ਦਿਓ। ਲੋਕਾਂ ਕੋਲ ਰਸਤਾ ਨਹੀਂ ਸੀਗਾ। ਜਿਹੜਾ ਅੱਜ ਤੋਂ 2 ਸਾਲ ਪਹਿਲੇ ਚੇਂਜ ਹੋਈ ਹੈ, ਬਦਲਾਅ ਹੋਇਆ, ਉਹਨਾਂ ਕੋਲ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਸੀ ਲੋਕਾਂ ਕੋਲੇ। ਔਰ ਤਕਰੀਬਨ ਮੈਂ ਕਹਿ ਸਕਦਾ 70-75% ਲੋਕਾਂ ਨੇ ਜਿਹੜੇ ਆਪਣੇ ਥੜੇ ਤਬਕੇ ਦੇ ਲੋਕ ਨੇ, ਜਿਹੜੇ ਹਮਾਤੜ ਲੋਕ ਨੇ, ਜਿਨ੍ਹਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਸੀ ਆਉਂਦਾ ਔਰ ਜਿਨ੍ਹਾਂ ਦੀ ਕੋਈ ਡਿਵੈਲਪਮੈਂਟ ਨਹੀਂ ਸੀ ਹੋਈ, ਉਹਨਾਂ ਨੇ ਆਪਣਾ ਵੋਟ ਦੇ ਰੂਪ ਦੇ ਵਿੱਚ ਗੁੱਸਾ ਜ਼ਾਹਿਰ ਕਰਕੇ ਬਹੁਤ ਵੱਡਾ ਬਦਲਾਅ ਕੀਤਾ ਸੀ। ਔਰ ਪਹਿਲੀ ਸਰਕਾਰ ਹੈ, ਮੈਂ ਤੁਹਾਨੂੰ ਵੀ ਇਹੀ ਗੱਲ ਕਹੂੰਗਾ, ਤੁਸੀਂ ਮਹੱਲੇ ਮਹੱਲੇ ਘਰ ਘਰ ਜਾ ਕੇ ਪੁੱਛੋ, ਜਿੰਨੀ ਕੁ ਡਿਵੈਲਪਮੈਂਟ ਇਹ 1.5 ਸਾਲ 'ਚ ਹੋਈ ਹੈ, ਕਿਤੇ ਵੀ 70 ਸਾਲ ਦੇ ਰਾਜ 'ਚ ਨਹੀਂ ਹੋਈ। ਅੱਜ ਮੈਂ ਖੜ੍ਹਾ ਇੱਥੇ, ਤੁਸੀਂ ਆਪ ਦੇਖ ਸਕਦੇ ਹੋ ਕਿ ਇੱਕ ਬਹੁਤ ਪਿਛੜਿਆ ਏਰੀਆ ਸੀਗਾ 1 ਨੰਬਰ ਵਾਰਡ ਦਾ, ਜਿਹਦੇ ਵਿੱਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਅੱਜ ਉੱਥੇ ਤਕਰੀਬਨ ਹਰ ਗਲੀ ਹਰ ਮਹੱਲੇ ਦੀ ਡਿਵੈਲਪਮੈਂਟ ਹੋ ਰਹੀ ਹੈ। ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਲਾਈਟਾਂ ਲੱਗ ਰਹੀਆਂ ਨੇ, ਜਿੱਥੇ ਜਿੱਥੇ ਲੋਕ ਚਾਹੁੰਦੇ ਨੇ ਉੱਥੇ ਡਿਵੈਲਪਮੈਂਟ ਹੋ ਰਹੀ ਹੈ। ਇਹ ਪਹਿਲੀ ਸਰਕਾਰ ਹੈ ਔਰ ਉਹਨਾਂ ਕੋਲ ਕੋਈ ਪਲੇਟਫਾਰਮ ਨਹੀਂ ਬੋਲਣ ਜੋਗਾ, ਕਿਉਂਕਿ ਉਹਨਾਂ ਨੇ ਲੰਬਾ ਅਰਸਾ ਰਾਜ ਕੀਤਾ। ਜੇ ਆਪਾਂ ਕਹਿ ਸਕੀਏ 10 ਸਾਲ Akali Dal ਬੀਜੇਪੀ ਦਾ ਰਾਜ ਰਿਹਾ, ਤੁਸੀਂ ਆਪ ਦੇਖ ਲਓ ਕਿੰਨੀਆਂ ਕੁ ਉਪਲਬਧੀਆਂ ਸੀਗੀਆਂ। ਜੇ ਅੱਜ ਉਹਨਾਂ ਨੂੰ ਯਾਦ ਆ ਗਈ ਪੰਜਾਬ ਬਚਾਓ ਦੀ, ਕਿ ਪੰਜਾਬ ਤਾਂ ਉਹਨਾਂ ਦੇ ਹੱਥ ਸੀਗਾ, ਸਾਡੇ ਕੋਲ ਤਾਂ 1.5-2 ਸਾਲ ਦੇ ਲੋਕਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਪਰ ਕਿਤੇ ਨਾ ਕਿਤੇ ਜੇ 10 ਸਾਲ ਉਹਨਾਂ ਨੇ ਰਾਜ ਕਰ ਲਿਆ, 5 ਸਾਲ ਹੁਣ ਉਹਨਾਂ ਨੇ ਕਾਂਗਰਸ ਨੇ ਰਾਜ ਕਰ ਲਿਆ, ਉਸ ਤੋਂ ਪਹਿਲਾਂ ਵੀ ਕਾਂਗਰਸ ਦਾ ਰਾਜ ਰਿਹਾ, ਉਦੋਂ ਕਿਉਂ ਨਾ ਪੰਜਾਬ ਬਚਾਇਆ ਗਿਆ? ਉਦੋਂ ਪੰਜਾਬ ਦੀ ਯਾਦ ਨਹੀਂ ਆਈ, ਪੰਜਾਬ ਦੀ ਯਾਦ 1.5 ਸਾਲ 'ਚ ਆ ਗਈ, ਕਿਉਂਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ।
ਕਹਿੰਦੇ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ, ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਜੇ 5 ਸਾਲ ਪੂਰੇ ਕੱਟ ਗਏ ਤਾਂ ਪੰਜਾਬ ਜਿਹੜਾ ਵਾ ਬਹੁਤ ਪਿੱਛੇ ਹੋ ਜਾਏਗਾ।
ਤੁਸੀਂ ਪਿੱਛੇ ਸਾਡੇ ਸੂਬੇ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਸਟੇਟਮੈਂਟ ਪੜ੍ਹੀ ਸੀ ਨਾ, ਲੋਕਾਂ ਨੇ ਪ੍ਰੈਸ ਦੇ ਵਿੱਚ ਜਾ ਕੇ ਉਹਨਾਂ ਨੇ ਆਪ ਖੁਦ ਕਿਹਾ ਸੀਗਾ ਕਿ ਪੰਜਾਬ ਨੂੰ ਇਹਨਾਂ ਲੋਕਾਂ ਕੋਲ ਬਚਾਉਣ ਦੀ ਲੋੜ ਹੈ, ਜਿਹੜੇ ਅੱਜ ਕਲੇਮ ਕਰ ਰਹੇ ਨਾ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਨੂੰ ਤਾਂ ਇਹਨਾਂ ਲੋਕਾਂ ਤੋਂ ਬਚਾਉਣ ਦੀ ਲੋੜ ਹੈ। ਤੁਸੀਂ 1.5 ਸਾਲ ਦਾ ਅਰਸਾ ਡਿਵੈਲਪਮੈਂਟ, 3 ਸਾਲ ਦੇ ਅਰਸਾ ਵਾਲੇ ਲੋਕਾਂ ਨੇ ਸਾਨੂੰ ਹੋਰ ਦਿੱਤਾ ਹੋਇਆ, ਅਸੀਂ ਉਹ ਕਰਨਾ। ਹਾਂ, ਜੇ 5 ਸਾਲ ਅਰਸੇ ਦੇ ਵਿੱਚ ਸਾਡੇ ਕੰਮ ਨਹੀਂ ਹੋਣਗੇ, ਫਿਰ ਸਾਡੇ ਨਾਲ ਗੱਲ ਕਰ ਸਕਦੇ ਆ, ਕਿਸੇ ਪਲੇਟਫਾਰਮ 'ਤੇ ਬੋਲਣ। ਚੱਲ 1.5-2 ਸਾਲ ਦੇ ਵਿੱਚ ਜਿੰਨੀ ਡਿਵੈਲਪਮੈਂਟ ਆਪਾਂ ਅੰਕੜੇ ਕੱਢ ਲੈਂਦੇ ਹਾਂ, ਤੂੰ ਮੇਰੇ ਹਲਕੇ ਦੀ ਗੱਲ ਕਰ ਲਓ, ਤੂੰ ਉਹਦੀ ਬਾਹਰ ਨਹੀਂ ਜਾਣਾ। ਮੇਰੇ ਹਲਕੇ ਦੇ ਪਿਛੋਕੜ ਨਿਗਾਹ ਮਾਰ ਲਓ, 35 ਸਾਲ 40 ਸਾਲ ਨਿਗਾਹ ਮਾਰ ਲਓ, ਅਤੇ ਅੱਜ 1.5 ਸਾਲ ਦੇ ਅਰਸੇ 'ਚ ਨਿਗਾਹ ਮਾਰ ਲਓ। ਜੇ ਆਪਾਂ ਪਿਛਲੀ ਗੱਲ ਕਰ ਲਈਏ ਤਾਂ ਪਿਛਲੇ ਕਰੋਨਾ ਤੱਕ ਵੀ ਨਹੀਂ ਪਹੁੰਚੇ ਆਪਾਂ 35 ਸਾਲਾਂ ਦੇ ਵਿੱਚ, ਅਤੇ ਮੇਰੇ 1.5 ਸਾਲ 'ਚ 28 ਕਰੋੜ ਦੇ ਪ੍ਰੋਜੈਕਟ ਜਿਹੜੇ ਕੰਪਲੀਟ ਕਰ ਦਿੱਤੇ ਆ ਮੈਂ ਆਪਣੇ ਹਲਕੇ ਦੇ, ਔਰ ਬਈ 25 ਕਰੋੜ ਦੇ ਹੋਰ ਮੇਰੇ ਪਾਈਪ ਲਾਈਨ 'ਚ ਨੇ। ਇਹ ਡਿਵੈਲਪਮੈਂਟ ਕਹਿੰਦੇ ਇਹਨੂੰ। ਇੱਕ ਇੱਕ ਪੈਸਾ ਲੋਕਾਂ ਦੇ ਟੈਕਸ ਦਾ। ਹਾਲੇ ਲੋਕ ਕਹਿੰਦੇ ਸਾਨੂੰ ਪਤਾ ਨਹੀਂ ਸੀ ਲੋਕਾਂ ਨੂੰ ਸਰਕਾਰ ਨੂੰ ਟੈਕਸ ਦਿੰਦੇ ਹਾਂ। ਜਦੋਂ ਸਵੇਰ ਨੂੰ ਉੱਠਦੇ ਹਾਂ ਆਪਾਂ, ਸਵੇਰ ਨੂੰ ਬਰੱਸ਼ ਕਰਦੇ ਹਾਂ, ਉੱਤੇ ਵੀ ਟੈਕਸ ਹੈ।
ਸਵੇਰੇ ਅਸੀਂ ਉੱਠ ਕੇ ਚਾਹ ਪੀਂਦੇ ਹਾਂ, ਉੱਤੇ ਵੀ ਟੈਕਸ ਹੈ। ਜੇ ਆਪਾਂ ਬ੍ਰੇਕਫਾਸਟ ਕਰਦੇ ਹਾਂ, ਉੱਤੇ ਵੀ ਟੈਕਸ ਹੈ। ਜਿਹੜੇ ਆਪਾਂ ਕੱਪੜੇ ਪਾਉਂਦੇ ਹਾਂ, ਉੱਤੇ ਵੀ ਟੈਕਸ ਹੈ। ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ। ਪਹਿਲੀ ਸਰਕਾਰ ਹੈ ਜਿਹੜੀ ਟੈਕਸ ਨੂੰ ਲੋਕਾਂ ਦੇ ਵਿੱਚ ਲੈ ਕੇ ਆ ਰਹੀ ਹੈ, ਕਿਉਂਕਿ ਜਿੱਥੇ ਲੋਕਾਂ ਦੇ ਡਿਵੈਲਪਮੈਂਟ ਹੋ ਰਹੀ, ਕਿੱਦਾਂ ਹੋ ਸਕਦੀ ਹੈ?
ਕਹਿੰਦੇ ਡਿਵੈਲਪਮੈਂਟ ਦਾ ਕਹਿ ਰਹੇ ਹੋ, ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ, ਪਰ 70,000 ਕਰੋੜ ਦਾ ਕਰਜ਼ਾ 2 ਸਾਲਾਂ ਦੇ ਵਿੱਚ ਜ਼ਰੂਰ ਚਾੜਤਾ ਵਾ। ਜਿਹੜੇ ਸਾਨੂੰ ਕਰਜ਼ੇ ਨੂੰ ਲੈ ਕੇ ਭੰਡਦੇ ਸੀਗੇ, ਹੁਣ ਆਪ ਵੱਡੇ ਪੱਧਰ 'ਤੇ ਕਰਜ਼ਾ ਲੈ ਰਹੇ ਨੇ ਤੇ ਤਨਖਾਹ ਦੇਣ ਜੋਗੇ ਪੈਸੇ ਨਹੀਂ ਇਹਨਾਂ ਕੋਲ।
ਸਭ ਤੋਂ ਵੱਡੀ ਗੱਲ ਇਹ ਹੈ, ਅੰਕੜੇ ਬੋਲਣਗੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਕਰਜ਼ੇ ਚੱਕੇ ਹੋਏ ਸੀ, ਉਹਦਾ ਵਿਆਜ ਸਾਡੀ ਸਰਕਾਰ ਦੇ ਰਹੀ ਹੈ, ਉਹਦੀਆਂ ਕਿਸ਼ਤਾਂ ਅਸੀਂ ਲਾ ਰਹੇ ਹਾਂ। ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਤੁਸੀਂ ਅੱਜ ਆਪਾਂ ਜਲੰਧਰ ਵੱਲ ਲੁਧਿਆਣੇ ਐਂਟਰ ਕਰਦੇ ਹਾਂ, ਜਲੰਧਰ ਬਾਈਪਾਸ ਤੋਂ ਲੈ ਕੇ ਸ਼ਹਿਰ 'ਚ ਵੜਨਾ ਹੋਵੇ, ਪੁਲ ਬੰਦ ਪਿਆ ਸੀ ਤਕਰੀਬਨ ਮੈਂ ਕਹਿ ਸਕਦਾ 5, 5.5 ਸਾਲ ਤਾਂ ਮੈਨੂੰ ਦੇਖਦੇ ਹੋ ਗਏ ਜਦੋਂ ਦਾ ਪੁਲ ਬੰਦ ਹੋਇਆ ਸੀਗਾ। 5.5 ਸਾਲ ਪਿਛਲੀ ਸਰਕਾਰ ਲੰਘ ਗਈ, ਉਹਨਾਂ ਕੋਲ ਪੁਲ ਤਾਂ ਬਣਾਇਆ ਨਹੀਂ ਗਿਆ। ਅੱਜ 1.5 ਸਾਲ ਦੇ ਵਿੱਚ ਮੈਂ ਐਸਟੀਮੇਟ ਵੀ ਪਾਸ ਕਰਵਾਤਾ, ਪੁਲ ਵੀ ਚਾਲੂ ਕਰਾਤਾ। ਇਹ ਡਿਵੈਲਪਮੈਂਟ ਹੈ ਨਾ ਯਾਰ। ਤੁਸੀਂ ਜੇ ਇੱਕ ਸ਼ਹਿਰ ਨੂੰ ਇੱਕ ਰਸਤਾ ਜਾ ਰਿਹਾ, ਉਹੀ ਨਹੀਂ ਤੁਸੀਂ ਖੋਲ੍ਹ ਸਕੇ। ਸ਼ਹਿਰ ਦੇ ਵਿੱਚ ਆਪਾਂ ਜਾਂਦੇ ਹਾਂ, ਇੱਕ ਇੰਨਾ ਵੱਡਾ ਪੁਲ ਸੀ, ਇੰਨਾ ਵੱਡਾ ਪ੍ਰੋਜੈਕਟ ਹੈ ਜਿਹੜਾ ਸ਼ਹਿਰ ਨੂੰ ਇੱਕ ਰਸਤਾ ਦਿੰਦਾ। ਸ਼ਹਿਰ ਇਕੱਲੇ ਨੂੰ ਨਹੀਂ, ਦਿੱਲੀ ਨੂੰ ਜਾਣਾ ਹੋਵੇ ਤਾਂ ਰਸਤਾ ਜਾਂਦਾ। ਦਿੱਲੀ ਦੇ ਰਸਤੇ 'ਚ ਕਿੰਨੇ ਜ਼ਿਲ੍ਹੇ ਆਉਂਦੇ ਆ, ਕਿੰਨੇ ਸਟੇਟਾਂ, 2 ਸਟੇਟਾਂ ਲੱਗ ਜਾਂਦੀਆਂ, ਪਰ ਕਿਤੇ ਨਾ ਕਿਤੇ ਇਹਨਾਂ ਕੋਲ ਇੱਕ ਪੁਲ ਨਹੀਂ ਬਣਾਇਆ ਗਿਆ। ਅੱਜ ਜੇ ਡਿਵੈਲਪਮੈਂਟ ਦੀ ਗੱਲ ਕਰਾਂ, ਜਿੱਥੇ ਪੁਲ ਸਟਾਰਟ ਕੀਤਾ, ਪੁਲ ਦੇ ਨਾਲ ਇੱਕ ਰੋਡ ਚੱਲਦੀ ਹੈ ਜਿਹੜੀ ਬਿਲਕੁਲ ਡੈਮੇਜ ਸੀਗੀ, 1.5 ਸਾਲ 'ਚ ਮੈਂ ਸਾਰੀ ਰੋਡ ਬਣਾ ਦਿੱਤੀ ਉਹ। ਅੱਜ ਲੋਕ ਸ਼ਹਿਰ ਦਾ ਚੌਥਾ ਹਿੱਸਾ ਜਿਹੜਾ ਟ੍ਰੈਫਿਕ ਦਾ ਉੱਥੋਂ ਨਿਕਲ ਕੇ ਜਾ ਰਿਹਾ, ਔਰ ਦੂਸਰੀ ਸਾਈਡ ਤੇ ਸੜਕ ਬਣਾਉਣ ਜਾ ਰਿਹਾ, 6 ਕਰੋੜ ਰੁਪਏ ਉੱਤੇ ਲੱਗ ਜਾਣਾ। ਮਤਲਬ ਕਿ ਡਿਵੈਲਪਮੈਂਟ ਕਿੱਦਾਂ ਔਰ ਡਿਵੈਲਪਮੈਂਟ ਹੁੰਦੀ ਹੈ? ਡਿਵੈਲਪਮੈਂਟ ਇਹ ਨਹੀਂ ਮੈਂ ਘਰ ਬਣਾ ਲਿਆ ਮੇਰਾ ਵੱਡਾ।
ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਵਿੱਚ ਹੋਈ ਹੈ। ਜਿੰਨੇ ਵੀ ਏਅਰਪੋਰਟ ਬਣੇ ਨੇ, ਜਿੰਨੀਆਂ ਵੀ ਸੜਕਾਂ ਬਣੀਆਂ ਵਾ, ਜਿੰਨੇ ਵੀ ਥਰਮਲ ਪਲਾਂਟ ਬਣੇ ਨੇ, ਬਕਾਇਦਾ ਉਹਨਾਂ ਵੱਲੋਂ ਇਸ ਚੀਜ਼ ਦਾ ਜਿਹੜਾ ਵਾ ਵੀਡੀਓ ਜਾਰੀ ਕਰਕੇ ਪ੍ਰਚਾਰ ਵੀ ਕੀਤਾ ਜਾ ਰਿਹਾ। ਕਹਿੰਦੇ ਡਿਵੈਲਪਮੈਂਟ ਪੰਜਾਬ ਦੇ ਵਿੱਚ Akali Dal ਦੇ ਰਾਜ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਵਿੱਚ ਹੋਈਆਂ ਵਾ ਤੇ ਉਹੀ ਪ੍ਰੋਜੈਕਟਾਂ ਦਾ ਹੁਣ ਉਦਘਾਟਨ ਕਰਦੇ ਪਏ।
ਮੈਂ ਤੁਹਾਨੂੰ ਦੱਸਾਂ, ਜੇ ਆਪਾਂ ਮੋਹਾਲੀ ਏਅਰਪੋਰਟ ਦੀ ਗੱਲ ਕਰ ਲਈਏ, ਬੀਜੇਪੀ Akali Dal ਦੀ ਸਰਕਾਰ ਸੀ, ਬਣਾਇਆ ਤਾਂ ਹਰਿਆਣੇ ਸੀਗਾ। ਉਹ ਤਾਂ ਚਲੋ ਇਹਨਾਂ ਨੇ ਉਪਲਬਧੀ ਕਰਕੇ ਗੇਟ ਐ ਨੂੰ ਕੱਢ ਕੇ ਤੇ ਆਪਣਾ ਨਾਮ ਕਰਾ ਲਿਆ, ਚਲੋ ਠੀਕ ਹੈ, ਕੋਈ ਨਹੀਂ, ਪੰਜਾਬ ਨੂੰ ਉਪਲਬਧੀ ਪੰਜਾਬ ਵਾਸਤੇ ਹੈ, ਪਰ ਕਿਤੇ ਨਾ ਕਿਤੇ ਇਹ ਸਾਡੀ ਜਿਹੜੀ ਡਿਵੈਲਪਮੈਂਟ ਹੈ ਨਾ, ਇਹਨੂੰ ਇੱਕ ਨਾਲ ਇਗਨੋਰ ਨਹੀਂ ਕਰ ਸਕਦੇ। ਜਿਹੜੀਆਂ ਇੱਕ ਸਟਾਰਟ ਕਰ ਦੇਣਾ ਕੰਮ ਨੂੰ, ਸਟਾਰਟ ਕਰਨ ਤੋਂ ਬਾਅਦ ਉਹਨੂੰ ਸਿਰੇ ਚੜਾਉਣਾ, ਉਹ ਕਿਹਨੇ ਚੜਾਇਆ? 1.5 ਸਾਲ 'ਚ ਸਾਡੀ ਸਰਕਾਰ ਨੇ ਚੜਾਇਆ। ਜੇ ਕਹਿੰਦੇ ਸਾਡੇ ਕੰਮ ਇਹ ਕਰ ਰਹੇ, ਸਾਡੇ ਕੰਮ ਤਾਂ ਤੁਹਾਡੇ ਤਾਂ ਤੁਸੀਂ ਨੀਂਹ ਪੱਥਰ ਲਾ ਕੇ ਚਲੇ ਗਏ। ਇੱਕ ਪੱਥਰ ਦੀ ਕੀਮਤ 6000 ਰੁਪਇਆ, ਉੱਤੇ ਕਰੋੜਾਂ ਦੇ ਪ੍ਰੋਜੈਕਟ ਲਿਖੇ ਨੇ, ਪੈਸਾ ਕਿੱਥੇ ਸੀਗਾ? ਅੱਜ ਉਹੀ ਸਾਡੀ ਸਰਕਾਰ ਨੇ ਪੈਸੇ ਵੀ ਲਾਏ ਆ, ਪ੍ਰੋਜੈਕਟ ਵੀ ਚਲਾਏ ਆ। ਤੁਸੀਂ ਫਿਰੋਜ਼ਪੁਰ ਰੋਡ ਦੀ ਗੱਲ ਕਰ ਲਓ, ਪਿਛਲਾ ਅੰਕੜਾ ਕੱਢ ਲਓ ਜਦੋਂ ਦਾ ਮਹੂਰਤ ਹੋਇਆ, 1.5 ਸਾਲ 'ਚ ਅੰਕੜਾ ਕੱਢ ਲਓ ਉਹਦੇ, ਉਹ ਦੇਖੋ ਪੁਲ ਕਿੰਨੀ ਛੇਤੀ ਤਿਆਰ ਕਰਾ ਕੇ ਅਸੀਂ ਲੋਕਾਂ ਦੇ ਹਵਾਲੇ ਕਰ ਰਹੇ ਹਾਂ। ਅੱਜ ਲੋਕ ਉੱਥੋਂ ਲੰਘ ਰਹੇ ਆ। ਫਿਰੋਜ਼ਪੁਰ ਰੋਡ ਤੁਸੀਂ ਜਾਂਦੇ ਹੋ, 1.5 ਸਾਲ ਪਹਿਲੇ ਕੀ ਸੀ ਉੱਥੇ? ਸ਼ਹਿਰ ਬੰਦ ਪਿਆ ਸੀ। ਅੱਜ ਪੁਲ ਬਣ ਕੇ ਤਿਆਰ ਹੋ ਕੇ ਲੋਕਾਂ ਦੇ ਹਵਾਲੇ ਹੋ ਗਿਆ। ਲੋਕ ਅੱਜ ਉੱਥੋਂ ਲੰਘ ਕੇ, ਜਿਹੜਾ ਰਸਤਾ 1 ਘੰਟੇ ਦਾ ਸੀਗਾ ਉਹ 15 ਮਿੰਟ ਦਾ ਰਹਿ ਗਿਆ। ਕਿਉਂਕਿ ਇੱਕ ਕੰਮ ਨੂੰ ਚਲਾਉਣ ਵਾਸਤੇ, ਸਮੂਹ ਚਲਾਉਣ ਵਾਸਤੇ ਟਾਈਮ ਚਾਹੀਦਾ, ਪੈਸਾ ਚਾਹੀਦਾ। ਪੈਸੇ ਦੇ ਬਿਨਾਂ ਕੋਈ ਗੱਲ ਨਹੀਂ ਹੁੰਦੀ। ਅੱਜ ਸਰਕਾਰ ਨੇ ਉੱਥੇ ਪੈਸੇ ਵੀ ਖਰਚੇ ਆ, ਸਰਕਾਰ ਆਪਣਾ ਹਿੱਸਾ ਪਾ ਰਹੀ ਹੈ ਸੈਂਟਰ ਦੇ ਨਾਲ। ਇਸ ਕਰਕੇ ਜਿੱਥੇ ਜਿੱਥੇ ਡਿਵੈਲਪਮੈਂਟ ਹੋ ਰਹੀ ਹੈ, ਅੱਜ ਬੜੀਆਂ ਗੱਲਾਂ ਕਰਦੇ ਆ ਜੀ ਸੈਂਟਰ ਦਾ ਪੈਸਾ, ਅੱਗੇ ਸੈਂਟਰ ਦਾ ਪੈਸਾ ਕਿਉਂ ਨਹੀਂ ਖਰਚਿਆ ਗਿਆ? ਜੇ ਮੈਂ ਫੰਡ ਸੈਂਟਰ ਲਈ ਪਏ ਪੈਸੇ ਯੂਜ਼ ਕਰ ਰਿਹਾ ਜਾਂ ਪੰਜਾਬ ਸਰਕਾਰ ਦੇ ਯੂਜ਼ ਕਰ ਰਿਹਾ, ਉਹ ਮੇਰੀ ਹਿੰਮਤ ਹੈ ਜਾਂ ਸਰਕਾਰ ਦੀ ਹਿੰਮਤ ਹੈ ਖਰਚ ਕਰ ਰਹੀ ਹੈ? ਇਹਨਾਂ ਕੋਲ ਕਿਉਂ ਨਹੀਂ ਖਰਚ ਕੀਤਾ ਗਿਆ? ਜੇ ਅੱਜ ਇਸ ਲੋਕੀ ਤਰਸ ਰਹੇ ਸੀ ਪਾਣੀ ਨੂੰ, ਜੇ ਅੱਜ ਮੈਂ ਪੈਸਾ ਸਰਕਾਰ ਤੋਂ ਲਿਆ ਕੇ ਪਾਣੀ ਦਾ ਟਿਊਬਵੈੱਲ ਲਗਾ ਦਿੱਤਾ ਤੇ ਇਹਦੇ ਨਾਲ ਲੋਕਾਂ ਦੇ ਵਿੱਚ ਕੀ ਮੈਸੇਜ ਜਾਂਦਾ? ਲੋਕ ਕਹਿਣਗੇ ਨਾ ਵੀ ਪਿਛਲੇ ਸਾਲਾਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ, ਇਹ 1.5 ਸਾਲ 'ਚ ਡਿਵੈਲਪਮੈਂਟ ਕਿੱਦਾਂ ਹੋ ਗਈ?
ਫਿਰ ਉਹ ਕਿਸ ਤਰ੍ਹਾਂ ਕਹਿ ਰਹੇ, ਕਹਿੰਦੇ ਲੋਕਾਂ ਨੂੰ ਅਪੀਲ ਵੀ ਕਰ ਰਹੇ, ਕਹਿੰਦੇ ਲੋਕਾਂ ਦਾ ਭਰਵਾਂ ਹੁੰਗਾਰਾ ਵੀ ਮਿਲ ਰਿਹਾ, ਪੰਜਾਬ ਦੇ ਲੋਕ ਜਿਹੜਾ ਵਾ ਹੁਣ ਸਰਕਾਰ ਤੋਂ ਅੱਕੇ ਪਏ ਆ, ਪੰਜਾਬ ਬਚਾਓ ਯਾਤਰਾ ਦਾ ਸਮਰਥਨ ਕਰਦੇ ਪਏ ਆ।
ਕਿੰਨੀ ਸੰਗਤ ਖੜੀ ਹੈ, ਇਹਨਾਂ ਨੂੰ ਪੁੱਛ ਲਓ, ਆਵਾਜ਼ ਸੰਗਤ ਕੋਲ ਕੈਮਰਾ ਘੁਮਾ ਕੇ ਪੁੱਛ ਲਓ, ਇਹ ਸਰਕਾਰ ਤੋਂ ਤੰਗ ਨੇ, ਸਰਕਾਰ ਤੋਂ ਖੁਸ਼ ਨੇ? ਪਿਛਲੀ ਸਰਕਾਰ ਤੋਂ ਤੰਗ ਸੀਗੇ, ਸਰਕਾਰ ਤੋਂ ਖੁਸ਼ ਸੀਗੇ? ਲੋਕੀ ਤੁਹਾਨੂੰ ਦੱਸ ਦੇਣਗੇ। ਐਕਚੁਅਲੀ ਕਿਤੇ ਨਾ ਕਿਤੇ ਸਿਰ ਤੇ ਸਿਰਫ ਉਹਨਾਂ ਲੋਕਾਂ ਕੋਲ ਰਸਤਾ ਨਹੀਂ ਸੀ, ਹੁਣ ਲੋਕਾਂ ਕੋਲ ਰਸਤਾ ਬੜਾ ਸ਼ਾਨਦਾਰ ਹੈ। ਅੱਜ ਦੀ ਗੱਲ ਕਰ ਲਓ, ਮੈਂ ਚੈਲੰਜ ਨਾਲ ਕਹਿ ਸਕਦਾ, ਮੇਰੇ ਹਲਕੇ ਦੇ 88% ਬਿੱਲ ਬਿਜਲੀ ਦੇ ਜ਼ੀਰੋ ਆ ਰਹੇ ਆ। ਆਹ ਸਾਰੀਆਂ ਸੰਗਤਾਂ ਖੜੀਆਂ ਨੇ, ਇਹਦੇ ਪਰਸੈਂਟੇਜ ਇੱਥੇ ਹੀ ਕੱਢ ਲਓ ਕਿੰਨੇ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਜੇ ਅੱਜ ਬਿੱਲ ਜ਼ੀਰੋ ਆ ਰਹੇ ਆ, ਇਹ ਪੰਜਾਬ ਸਰਕਾਰ ਦਾ ਹੀ ਇਸ ਤੋਂ ਤਾਂ ਬਖਲਾਏ ਆ ਕਿ ਜਿਹੜੀ ਗਰੀਬ ਜਨਤਾ ਹੈ, ਜਿਨ੍ਹਾਂ ਕੋਲ 3000 4000 ਬਿਜਲੀ ਦਾ ਦੇਣ ਦੇ ਜੋਗੇ ਪੈਸੇ ਨਹੀਂ ਸੀਗੇ, ਅੱਜ ਸਰਕਾਰ ਉਹਨੂੰ ਮਾਫ ਕਰ ਰਹੀ ਹੈ। ਇਹਨਾਂ ਨੂੰ ਪਤਾ ਉਹ ਬੰਦੇ ਜਿਨ੍ਹਾਂ ਦਾ ਬਿੱਲ ਮਾਫ ਹੋਣਾ ਸਰਕਾਰ ਤੋਂ ਬਾਹਰ ਨਹੀਂ ਜਾ ਸਕਦੇ। ਜੇ ਅੱਜ ਮੁਹੱਲਾ ਕਲੀਨਿਕ ਖੁੱਲ੍ਹ ਗਿਆ, ਉੱਥੇ ਦਵਾਈਆਂ ਮਿਲ ਰਹੀਆਂ, ਆਪਣਾ ਟੈਸਟ ਹੋ ਰਹੇ ਨੇ, ਚੈੱਕਅਪ ਫ੍ਰੀ ਹੋ ਰਹੇ ਨੇ, ਲੋਕ ਉੱਥੇ ਇੱਕ ਇੱਕ ਮੁਹੱਲਾ ਕਲੀਨਿਕ 'ਤੇ 300-300 ਪਰਿਵਾਰ ਜਾ ਰਿਹਾ, ਉਹ ਕਿਹਨੂੰ ਬੈਨੀਫਿਟ ਮਿਲੇਗਾ? ਲੋਕਾਂ ਨੂੰ। ਪਿਛਲੇ ਸਰਕਾਰਾਂ ਨੇ ਕਿਹਨੂੰ ਕੀਤਾ? ਪਿਛਲੇ ਇਹ ਹੁਣ ਇੱਕੋ ਨਾਰਾ ਮਾਰਦੇ, ਸਾਡੀਆਂ ਡਿਸਪੈਂਸਰੀਆਂ ਬਣਾਈਆਂ ਠੀਕ ਕਰਕੇ ਚਲਾਤੀਆਂ। ਪਿਛਲੀ ਡਿਸਪੈਂਸਰੀ ਦਾ ਰਿਕਾਰਡ ਕਢਾ ਲਓ। ਜੇ ਪਿਛਲੀ ਡਿਸਪੈਂਸਰੀ ਦਾ ਰਿਕਾਰਡ ਕੱਢਦੇ ਆਪਾਂ, ਕਿਤੇ 20 ਪੇਸ਼ੈਂਟ, ਕਿਤੇ 25 ਪੇਸ਼ੈਂਟ, ਕਿਤੇ 30 ਪੇਸ਼ੈਂਟ, ਅੱਜ 250 ਪੇਸ਼ੈਂਟ। 20 ਔਰ 250 ਦਾ ਕਿੰਨਾ ਅੰਤਰ ਹੈ?
ਤੁਸੀਂ ਡਿਵੈਲਪਮੈਂਟ ਨੂੰ ਲੈ ਕੇ ਕਹਿ ਰਹੇ ਹੋ, ਮੁੱਖ ਮੰਤਰੀ ਦਾ ਨਾਰਾ ਵਾ ਪੰਜਾਬ ਬਣੇਗਾ ਹੀਰੋ, ਆਪ 13 ਬਾਕੀ 0। ਬੀਜੇਪੀ ਵਾਲੇ ਕਹਿੰਦੇ ਮੁੱਖ ਮੰਤਰੀ ਜੀ ਬਿਲਕੁਲ ਠੀਕ ਕਹਿੰਦੇ ਨੇ, ਪੰਜਾਬ ਬਣੇਗਾ ਹੀਰੋ, ਬੀਜੇਪੀ 13 ਆਪ 0।
ਦੇਖੋ, ਮਰੋੜ ਤਰੋੜ ਕੇ ਇੱਕ ਨੂੰ ਇੱਥੋਂ ਸਟਾਰਟ ਕਰ ਲਓ ਜਾਂ ਇੱਕ ਨੂੰ ਇੱਥੋਂ ਸਟਾਰਟ ਕਰ ਲਓ, ਇੱਕ ਨੇ ਤਾਂ 100 ਤੇ ਰੁਕਣਾ ਜਾ ਕੇ। 100 ਕੌਣ ਹੈ? ਪਬਲਿਕ। ਇਹਨਾਂ ਨੇ ਜਵਾਬ ਦੇਣਾ, ਇਹ ਰਿਜ਼ਲਟ ਦੇ ਦੇਣਗੇ ਕਿ ਲੋਕਾਂ ਨੇ ਕਿਹਨੂੰ ਵੋਟ ਪਾਣੀ ਹੈ, ਡਿਵੈਲਪਮੈਂਟ ਨੂੰ ਵੋਟ ਪਾਣੀ ਹੈ ਕਿ ਗੱਲਾਂ ਕਰਨ ਵਾਲੇ ਨੂੰ ਵੋਟ ਪਾਣੀ ਹੈ। ਜਿਹੜੇ ਗੱਲਾਂ ਕਰਨ ਵਾਲੇ ਉਹਨੂੰ ਵੋਟ ਲੋਕ ਨਹੀਂ ਪਾਣਗੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਅੱਗੇ ਕੀ ਸੀਗਾ। 5 ਸਾਲ ਕਾਂਗਰਸ ਨੇ ਰਾਜ ਕਰ ਲਿਆ, 5 ਸਾਲ Akali Dal ਬੀਜੇਪੀ ਨੇ ਰਾਜ ਕਰ ਲਿਆ, ਤੇ ਹੁਣ ਲੋਕਾਂ ਕੋਲ ਤੀਜਾ ਘਰ ਹੈਗਾ ਨਾ। ਲੋਕ ਕਹਿੰਦੇ ਤੁਸੀਂ ਦੋਨੋਂ ਹਟੋ ਪਿੱਛੇ, ਅਸੀਂ ਇਹਨਾਂ ਤੋਂ ਕੰਮ ਕਰਾਉਂਦੇ ਹਾਂ। ਜੇ ਲੋਕਾਂ ਨੂੰ ਕੰਮ ਪਸੰਦ ਆਏਗਾ, ਲੋਕ ਵੋਟ ਪਾਉਣਗੇ।
ਤਾਂ ਤੁਸੀਂ ਮੰਨਦੇ ਹੋ ਕਿ ਅਕਾਲੀ ਬੀਜੇਪੀ ਦੇ ਰਾਜ ਦੇ ਵਿੱਚ ਕੰਮ ਨਹੀਂ ਹੋਏ? ਤੁਸੀਂ ਵੀ ਸਰਕਾਰ ਦੇ ਵਿੱਚ ਹਿੱਸਾ ਰਹੇ ਹੋ ਤੇ ਤੁਹਾਨੂੰ ਲੱਗਦਾ ਕਿ ਉਹ ਸਮਾਂ ਵੀ ਤੁਸੀਂ ਹੰਢਾਇਆ ਵਾ ਤੇ ਹੁਣ ਵੀ 2 ਸਾਲ ਸਰਕਾਰ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਵਾ?
ਮੈਂ ਤਾਂ ਇਹ ਕਹਾਂਗਾ ਕਿ ਅੰਤਰ ਬਹੁਤ ਵੱਡਾ, ਇੱਕ ਲਿਫਾਫੇਬਾਜ਼ੀ, ਇੱਕ ਲੋਕਾਂ ਦੇ ਵਿੱਚ ਜਾ ਕੇ ਕੰਮ ਕਰਾਉਣਾ। ਅੱਜ ਮੈਂ ਘਰ ਘਰ ਜਾ ਰਿਹਾ, ਉਹੀ ਵਿਧਾਇਕ ਸੀਗੇ ਜਿਹੜੇ ਹਲਕਿਆਂ 'ਚ ਜਾਂਦੇ ਨਹੀਂ ਸੀਗੇ। ਮੈਨੂੰ ਯਾਦ ਹੈ ਜਦੋਂ ਮੈਂ ਇੱਥੇ ਆਇਆ ਸੀ ਵੋਟ ਮੰਗਣ ਵਾਸਤੇ, ਇੱਕ ਮਾਤਾ ਖੜੀ ਬਜ਼ੁਰਗ, ਮੈਨੂੰ ਕਹਿੰਦੀ ਵੋਟਾਂ ਪਾ ਦਿਆਂਗੇ ਪਰ ਸਾਨੂੰ ਮੁੜ ਕੇ ਸ਼ਕਲ ਦਿਖਾ ਦਿਓ। ਤੇ ਅੱਜ ਹੁਣ ਮੈਨੂੰ ਮਾਤਾ ਬਾਹਰ ਕਹਿ ਰਹੀ ਸੀ ਤੇ ਕਾਕਾ ਮੇਰੀ ਜ਼ਬਾਨ ਤੇ ਤਾਂ ਫੁੱਲ ਚੜਾਤੇ, ਤੂੰ ਤਾਂ ਪਤਾ ਕਿੰਨੀ ਵਾਰੀ ਹੋ ਗਿਆ ਸਾਡੇ ਤੇ ਡਿਵੈਲਪਮੈਂਟ ਦੇ ਕੰਮ ਹੀ ਕਰਾਤੇ। ਇਹਨੂੰ ਕਹਿੰਦੇ ਡਿਵੈਲਪਮੈਂਟ। ਜੇ ਮੈਂ ਕੰਮ ਕਰਾਊਂਗਾ ਤਾਂ ਮੈਨੂੰ ਲੋਕਾਂ 'ਚ ਆਉਣ ਨੂੰ ਡਰ ਨਹੀਂ ਹੈ, ਮੈਂ ਲੋਕਾਂ ਦੇ ਵਿੱਚ ਖੜੂੰਗਾ। ਜੇ ਮੈਂ ਡਿਵੈਲਪਮੈਂਟ ਕਰਨੀ, ਮੈਂ ਲੁੱਕ ਜਾਣਾ।
ਕਿ ਲੋਕ ਤਾਂ ਜਿੱਥੇ ਮਰਜ਼ੀ ਪਕੜ ਸਕਦੇ, ਆ ਜਾਓ ਜੀ ਕਾਕਾ ਜੀ, ਤੁਹਾਨੂੰ ਵੋਟ ਪਾਈ ਹੈ। ਇਸ ਕਰਕੇ ਮੈਂ ਡਿਵੈਲਪਮੈਂਟ ਕਰਾਈ ਹੈ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੀ ਮਿਹਨਤ, ਲੋਕਾਂ ਦੇ ਸਾਥ, ਮੈਂ ਅੱਜ ਲੋਕਾਂ ਦੇ ਵਿੱਚ ਖੜਾ। ਜੇ ਮੈਂ ਇਹੀ ਡਿਵੈਲਪਮੈਂਟ ਨਾ ਕਰਾਂਦੀ, ਮੈਂ ਲੋਕਾਂ 'ਚ ਆ ਹੀ ਨਹੀਂ ਸਕਣਾ ਸੀਗਾ। ਮੈਂ ਬਹਾਨਾ ਮਾਰ ਦੇਣਾ ਸੀ, ਮੈਂ ਬਾਹਰ ਹਾਂ ਜੀ। ਅੱਜ ਮੈਂ ਆਪ ਖੁਦ ਕਹਿੰਦਾ ਮੈਨੂੰ ਬੁਲਾਓ, ਬੁਲਾਓ, ਕਿੱਥੇ ਮੂਰਤ ਕਰਾਉਣਾ। ਅੱਜ ਪਹਿਲੀ ਵਾਰੀ ਮੈਂ ਚੈਲੰਜ ਨਾਲ ਤੁਹਾਨੂੰ ਸਾਰੇ ਚੈਨਲ ਤੋਂ ਬੋਲਦਾ ਨਾ, ਮੈਂ ਕਹਿ ਰਿਹਾ ਸਰਕਾਰ ਕੋਲ ਫੰਡ ਦੀ ਕਮੀ ਨਹੀਂ ਹੈ। ਮੇਰੇ ਕੋਲ ਜਿੱਥੇ ਮਰਜ਼ੀ ਡਿਵੈਲਪਮੈਂਟ ਕਰਾਓ, ਮੈਂ ਕਰੂੰ ਤਿਆਰ। ਮੇਰਾ ਹਲਕਾ, ਮੈਂ ਕਰਵਾਉਣੀ ਹੈ। ਮੇਰੇ ਜਿੱਥੇ ਜਿੱਥੇ ਕਿ ਲੋਕ ਕਹਿੰਦੇ ਉੱਥੇ ਮੈਂ ਸੜਕਾਂ, ਟਿਊਬਵੈੱਲ। ਲੋਕਾਂ ਨੂੰ ਚਾਹੀਦਾ ਕੀ ਹੁੰਦਾ? ਅੱਛੀ ਸੜਕ ਹੋਣੀ ਚਾਹੀਦੀ ਹੈ, ਅੱਛੀ ਲਾਈਟ ਚੱਲਣੀ ਚਾਹੀਦੀ ਹੈ, ਸਾਡੇ ਘਰ ਦਾ ਪਾਣੀ ਸਾਫ਼ ਸੁਥਰਾ ਹੋਣਾ ਚਾਹੀਦਾ ਔਰ ਸੀਵਰ ਸਾਡਾ ਵਧੀਆ ਚੱਲਣਾ ਚਾਹੀਦਾ। ਲੋਕਾਂ ਨੂੰ ਇਹੀ ਚਾਹੀਦਾ। ਕਾਰੋਬਾਰ ਤਾਂ ਲੋਕਾਂ ਨੇ ਕਰਨਾ ਹੈ।
ਤਾਂ ਹੁਣ ਪੰਜਾਬ ਨੂੰ ਕਿਹਦੇ ਤੋਂ ਬਚਾਉਣ ਦੀ ਲੋੜ ਹੈ? Akali Dal ਵਾਲੇ ਕਹਿ ਰਹੇ ਪੰਜਾਬ ਬਚਾਓ ਸਰਕਾਰ ਤੋਂ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਤੋਂ ਬਚਾਓ।
ਇਸ ਗੱਲ ਦਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਬੋਲ ਚੁੱਕੇ ਨੇ। ਉਹਨਾਂ ਨੇ ਕਹਿ ਦਿੱਤਾ ਕਿ ਡਿਬੇਟ 'ਚ ਵੀ ਕਿਹਾ ਉਹਨਾਂ ਨੇ, ਪ੍ਰੈਸ 'ਚ ਵੀ ਕਿਹਾ ਉਹਨਾਂ ਨੇ ਕਿ ਤੁਹਾਡੇ ਲੋਕਾਂ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਬਚਿਆ 1.5 ਸਾਲ ਦੇ ਵਿੱਚ ਔਰ ਅੱਗੇ ਤੋਂ ਵੀ ਲੋਕ, ਜੇ ਸਾਡਾ ਕੰਮ ਚੰਗਾ ਹੋਏਗਾ, ਲੋਕ ਸਾਨੂੰ ਸਰਕਾਰ ਬਣਾਉਣ ਦੇਣਗੇ, ਜੇ ਸਾਡਾ ਕੰਮ ਚੰਗਾ ਨਹੀਂ ਹੋਣਗੇ, ਸਾਨੂੰ ਚਲਦਾ ਕਰ ਦੇਣਗੇ। ਪਰ ਲੋਕਾਂ ਦੇ ਜੋ ਮਨ ਨੇ, ਮੈਂ ਦੇਖਦਾ ਜਿੱਥੇ ਜਾਂਦਾ, ਕਿਉਂਕਿ ਮੈਂ ਡੇਲੀ ਦੋ ਚਾਰ ਮਹੂਰਤ ਕਰ ਰਿਹਾ, ਲੋਕਾਂ 'ਚ ਜਾ ਰਿਹਾ, ਲੋਕਾਂ ਦੇ ਫੰਕਸ਼ਨ ਵਾਲੇ ਦੁੱਖ ਸੁੱਖ 'ਚ ਜਾਣਾ, ਲੋਕਾਂ ਦਾ ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ। ਨਹੀਂ ਤੋਂ ਕੈਂਡੀਡੇਟ ਤਾਂ ਲੱਭਦੇ ਨਹੀਂ ਸੀਗੇ, ਕੈਂਡੀਡੇਟ ਤਾਂ ਆਉਂਦੇ ਹੀ ਨਹੀਂ ਸੀਗੇ। ਮੈਂ ਲੋਕਾਂ ਦੇ ਘਰਾਂ 'ਚ ਜਾਣਾ, ਲੋਕ ਜੋ ਇਲੈਕਸ਼ਨ ਟਾਈਮ ਵੀ ਗਿਆ ਤੇ ਲੋਕੀ ਇਹੀ ਕਹਿੰਦੇ ਸੀ ਕਿ ਵੋਟਾਂ ਪਾ ਦੇਣੀਆਂ ਸੀ ਆਮ ਆਦਮੀ ਪਾਰਟੀ ਨੂੰ, ਫਿਰ ਮੁੜ ਕੇ ਨਜ਼ਰ ਆ ਜਿਓ। ਪਰ ਅੱਜ ਉਹੀ ਲੋਕ ਕਹਿੰਦੇ ਆ ਕਿ ਤੁਸੀਂ ਸਾਡੇ ਵਿੱਚ ਹੋ, ਸਾਡੇ ਦਰਮਿਆਨ ਹੋ, ਸਾਰਾ ਸਿਸਟਮ ਕੋਲ ਹੈ। ਕਿਉਂਕਿ ਮੈਂ ਜਾਣ ਨੂੰ ਗੁਰੇਜ਼ ਹੀ ਨਹੀਂ ਕਰਦਾ। ਜੇ ਮੈਂ ਕੁਝ ਕਰ ਰਿਹਾ ਤਾਂ ਮੈਂ ਜਾ ਰਿਹਾ, ਜੇ ਮੈਂ ਨਾ ਕੁਝ ਕੀਤਾ ਤਾਂ ਮੈਂ ਜਾਂਦਾ ਹੀ ਨਾ।
ਜੀ ਬਿਲਕੁਲ, ਇਹ ਸੀਗੇ MLA Madan Lal Bagga, ਜਿਹੜੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਡਿਵੈਲਪਮੈਂਟ ਕੀਤੀ ਹੈ, ਨਾ ਕਿ ਵਿਰੋਧੀ ਪਾਰਟੀਆਂ ਦੀ ਤਰ੍ਹਾਂ ਸਿਰਫ ਲਿਫਾਫੇਬਾਜ਼ੀ ਦੀ ਡਿਵੈਲਪਮੈਂਟ ਕੀਤੀ ਹੈ। ਤੇ ਜਿਹੜੇ ਲੋਕ ਹੁਣ ਅੱਜ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਤੇ ਲੋਕਾਂ ਨੂੰ ਇਹਨਾਂ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਨਾ ਕਿ ਇਹਨਾਂ ਨੂੰ ਲੋਕ ਜੋ ਜਿਨ੍ਹਾਂ ਨੂੰ ਅਪੀਲ ਕਰ ਰਹੇ ਨੇ ਪੰਜਾਬ ਬਚਾਓ ਯਾਤਰਾ ਦੇ। ਤੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਕਿਹਨੇ ਕੰਮ ਕੀਤਾ ਤੇ ਕਿਹਨੇ ਸਿਰਫ ਬਿਆਨਬਾਜ਼ੀ ਕੀਤੀ ਹੈ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.